Hello, good morning guys. ਹੁਣ ਆਪਾਂ ਰੂਮ ਖਾਲੀ ਕਰਕੇ ਜਾ ਰਹੇ ਹਾਂ ਇੱਥੋਂ ਦੀ। ਹੁਣ ਕਿਤੇ ਹੋਰ ਰੂਮ ਲਵਾਂਗੇ, ਫਿਰ ਤੁਹਾਨੂੰ ਉੱਥੇ ਦਿਖਾਵਾਂਗੇ। ਫਿਲਹਾਲ ਅਸੀਂ ਇੱਥੇ ਲਾਗੇ ਸ਼ਾਗੇ ਗੁਰਦੁਆਰੇ ਨੇ, ਉਹਨਾਂ ਦੇ ਦਰਸ਼ਨ ਕਰਨੇ ਆ ਤੇ ਤੁਹਾਨੂੰ ਨਾਲ ਨਾਲ ਅਸੀਂ ਦਰਸ਼ਨ ਕਰਾਵਾਂਗੇ। ਚਲੋ ਗਾਇਸ, ਫਿਰ ਮਿਲਦੇ ਆ। Okay, bye.
Hello, ਸਤਿ ਸ਼੍ਰੀ ਅਕਾਲ ਗਾਇਸ। ਹੁਣ ਅੱਜ ਆਪਾਂ ਚੱਲੇ ਹਾਂ ਜੀ, ਪਹਿਲਾਂ ਜਾਣਾ ਸੀ ਅਸੀਂ ਗੁਰਦੁਆਰੇ ਤੇ ਗੁਰਦੁਆਰੇ ਦੇ ਜਿਹੜੀ ਬੱਸ ਉਹ ਨਿਕਲ ਚੁੱਕੀ ਹੈ ਦਰਸ਼ਨ ਕਰਾਉਣ ਵਾਸਤੇ। ਫਿਰ ਅਸੀਂ ਵਾਪਸ ਆ ਗਏ ਤੇ ਫਿਰ ਅਸੀਂ ਰੂਮ ਜਾ ਕੇ ਉਹਨਾਂ ਨੂੰ ਕਿਹਾ, ਰੂਮ ਸਰਵਿਸ ਵਾਲਿਆਂ ਨੂੰ, ਵੀ ਸਾਡੀਆਂ ਬੈੱਡਸ਼ੀਟ ਚੇਂਜ ਕਰਵਾਓ ਤੇ ਉਹਨਾਂ ਨੇ ਫਿਰ ਮੇਡ ਭੇਜੀ ਬੈੱਡਸ਼ੀਟ ਚੇਂਜ ਕਰਨ ਆਏ। ਬੈੱਡਸ਼ੀਟ, ਕੰਬਲ, ਬਲੈਂਕਟ ਜੋ ਵੀ ਦਿੰਦੇ ਹੁੰਦੇ ਆ ਹਨਾ ਰੂਮ ਦੇ ਵਿੱਚ, ਉਹ ਅਸੀਂ ਚੇਂਜ ਕਰਵਾਈ। ਉਹ ਫਿਰ ਮੇਡ ਆਈ, ਫਿਰ ਉਹ ਆਪਣੀ ਹਿਸਟਰੀ ਦੱਸਣ ਲੱਗ ਗਈ। ਅਸੀਂ ਉਹਨੂੰ ਪੁੱਛਿਆ ਵੀ ਤੁਹਾਨੂੰ ਕਿੰਨਾ ਮਿਲਦਾ ਜਿਵੇਂ ਖਰਚਾ ਪਾਣੀ, ਤੇ ਉਹ ਦੱਸਣ ਲੱਗ ਗਈ ਮੈਨੂੰ 8000 ਰੁਪਏ ਤਨਖਾਹ ਮਿਲਦੀ ਆ ਤੇ ਸਵੇਰ ਤੋਂ 12 ਘੰਟੇ ਡਿਊਟੀ ਆ, ਬਾਕੀ ਜੋ ਰਾਜੀ ਖੁਸ਼ੀ ਨਾਲ ਮੈਨੂੰ ਦੇ ਦਿੱਤਾ ਤਾਂ ਵਧੀਆ, ਠੀਕ ਆ। ਤੇ ਫਿਰ ਉਹਨੇ ਬੈੱਡਸ਼ੀਟ ਵਗੈਰਾ ਸਾਰੀਆਂ ਸੈੱਟ ਕੀਤੀਆਂ ਸਾਡੀਆਂ, ਚੇਂਜ ਕੀਤੀਆਂ ਤੇ ਰੂਮ ਦੀ ਸਫਾਈ ਵੀ ਕਰਵਾਈ ਅਸੀਂ। ਤੇ ਦੇਖੋ, ਉਹ ਆਪਣੀ ਸਾਰੀ ਹਿਸਟਰੀ ਦੱਸ ਰਹੀ ਸੀ। ਬਾਕੀ ਸਾਰੇ ਆਪਣੇ, ਕਿਉਂਕਿ ਇਹਨੇ ਪੱਗ ਬੰਨ੍ਹੀ ਸੀ, ਫਿਰ ਪਰਨਾ ਬੰਨ੍ਹ ਲਿਆ, ਕਿਉਂਕਿ ਗੁਰਦੁਆਰਾ ਸਾਹਿਬ ਜਾਣ ਵਾਲੀ ਬੱਸ ਕੈਂਸਲ, ਉਹ ਨਿਕਲ ਚੁੱਕੀ ਸੀ ਤੇ ਆਪਾਂ ਲੇਟ ਹੋ ਚੁੱਕੇ ਸੀ। ਸੋ ਅਸੀਂ ਸੋਚਿਆ ਵੀ ਚਲੋ ਅੱਜ ਫਿਰ ਖਰੀਦੋ ਫਰੋਖਤ ਕਰ ਆਵਾਂਗੇ ਤੇ ਅਸੀਂ ਥੋੜ੍ਹਾ ਰੈਸਟ ਕਰ ਲਈਏ। ਰੈਸਟ ਕਰਕੇ ਅਸੀਂ ਨਾਰੀਅਲ ਦਾ ਤੇਲ ਲੈਣਾ ਸੀ, ਜਿਹੜਾ ਇੱਥੇ ਕਹਿੰਦੇ ਪਿਓਰ ਮਿਲਦਾ ਵਾ, ਵੇਟ
ਪਿਓਰ ਤੇਲ ਮਿਲਦਾ ਉੱਥੇ ਕੋਕੋਨਟ ਦਾ, ਕੋਹਲੂ ਚੱਲਦਾ ਵਾ। ਸੋ ਅਸੀਂ ਰੈਡੀ ਹੋ ਗਏ ਸੀਗੇ ਤੇ ਮੈਂ ਵੇਟ ਕਰਨ ਲੱਗੀ, ਸਾਰੇ ਫਰੈਸ਼ ਹੋਣ ਲੱਗੇ ਥੋੜ੍ਹਾ ਜਿਹਾ। ਆਪਾਂ ਇੱਥੇ ਬਹਿ ਕੇ ਥੋੜ੍ਹਾ ਚਿਰ ਰੈਸਟ ਕੀਤੀ ਤੇ ਬਾਹਰਲਾ ਵਿਊ ਦੇਖਿਆ, ਦੇਖੋ ਕਿੰਨਾ ਸੋਹਣਾ ਲੱਗਦਾ ਵਾ ਹਨਾ, ਧੁੱਪ ਸੇਕੀ ਥੋੜ੍ਹੀ ਜਿਹੀ। ਤੇ ਚਲੋ ਜੀ, ਆਪਾਂ ਰੈਡੀ ਹੋ ਕੇ ਆ ਗਏ ਨੀਚੇ ਜਾਣ ਵਾਸਤੇ ਮਾਰਕੀਟ ਸ਼ਾਪਿੰਗ ਕਰਨ ਲਈ। ਸੋ ਸ਼ਾਪਿੰਗ ਲਈ ਰੈਡੀ ਹੋ ਗਏ। ਫਿਰ ਆਪਾਂ ਜਾਂਦੇ ਜਾਂਦੇ ਚਾਹ ਦਾ ਲੰਗਰ ਵੀ ਛਕ ਲਿਆ।
ਚਾਹ ਦਾ ਲੰਗਰ ਛਕਣ ਤੋਂ ਬਾਅਦ ਅਸੀਂ ਗਏ ਫਿਰ ਦਰਬਾਰ ਸਾਹਿਬ। ਉੱਥੇ ਯਾਨੀ ਕਿ ਉੱਧਰ ਹੀ ਰਸਤਾ ਸੀਗਾ ਤੇ ਦਰਬਾਰ ਸਾਹਿਬ ਜਾ ਕੇ ਅਸੀਂ ਉੱਥੇ ਦੇਖਿਆ ਛੋਟਾ ਜਿਹਾ ਬੱਚਾ ਨਾ ਲੋਲੀਪੌਪ ਵੰਡਦਾ ਪਿਆ ਸੀ। ਮੈਂ ਉਹਨੂੰ ਪੁੱਛਿਆ, "ਕਾਕੇ, ਤੇਰਾ ਬਰਥਡੇ ਆ?" ਕਹਿੰਦਾ, "ਨਹੀਂ ਨਹੀਂ, ਮੈਂ ਤਾਂ ਸੇਵਾ ਕਰਦਾ ਪਿਆ, ਜਸਟ ਸੇਵਾ।" ਅੱਛਾ, ਮੈਂ ਕਿਹਾ ਠੀਕ ਆ, ਗੋਡ ਬਲੈਸ you ਬੇਟਾ। ਫਿਰ ਅਸੀਂ ਚਲੇ ਗਏ ਮਾਰਕੀਟ, ਉੱਧਰੋਂ ਹੀ ਰਸਤਾ ਜਾਂਦਾ ਸੀ ਨਾ, ਤੇ ਮਾਰਕੀਟ ਗਏ। ਵਾਓ, ਮਾਰਕੀਟ ਬਹੁਤ ਵਧੀਆ। ਇੱਥੇ ਕਾਫੀ ਸ਼ਾਪ ਸੀ ਸ਼ਾਪਿੰਗ ਕਰਨ ਲਈ। ਮੈਨੂੰ ਉੱਥੇ ਭਾਂਡੇ ਦੀ ਸ਼ਾਪ ਦਿਸੀ, ਉੱਥੇ ਭਾਂਡੇ ਬਹੁਤ ਸੋਹਣੇ ਸੀਗੇ, ਡਿਜ਼ਾਈਨਦਾਰ, ਪੇਂਟ ਜਿੱਦਾਂ ਕੀਤਾ ਹੁੰਦਾ ਨਾ, ਬਹੁਤ ਵਧੀਆ ਭਾਂਡੇ ਸੀਗੇ। ਸੋ
ਅਸੀਂ ਫਿਰ ਭਾਂਡੇ ਦੁਕਾਨ ਤੇ ਗਏ ਸੀ ਕਿ ਚਲੋ ਪੁੱਛ ਕੇ ਚੱਲਦੇ ਹਾਂ ਵੀ ਕੀ ਕੀ ਹਿਸਾਬ ਕਿਤਾਬ ਆ, ਕਿੰਨੇ ਦਾ ਵਾ। ਭਾਂਡੇ ਬਹੁਤ ਸੋਹਣੇ ਦੇ, ਕੱਪ, ਗੜਵੀਆਂ ਜਿਹੀਆਂ ਦੇਖੋ, ਆਹ ਗਲਾਸ ਕਿੰਨੀ ਸੋਹਣੀ, ਡੋਲੂ ਕਿੰਨੇ ਸੋਹਣੇ ਆ, ਹਨਾ। ਤੇ ਆਹ ਟੰਗੇ ਹੋਏ ਆ ਦੇਖੋ, ਛੋਟੇ ਛੋਟੇ ਗੜਵੀਆਂ ਜਿਹੀਆਂ, ਗਲਾਸ। ਆਹ ਗਲਾਸ ਦੇਖੋ ਕਿੱਦਾਂ ਟੰਗੇ, ਜਿਵੇਂ ਲੜੀਆਂ ਟੰਗੀਆਂ ਹੁੰਦੀਆਂ ਨੇ ਦਰਵਾਜ਼ੇ ਦੇ ਉੱਤੇ, ਡੈਕੋਰੇਸ਼ਨ ਕੀਤੀ ਨੇ। ਦੇਖੋ ਕਿੰਨੇ ਸੋਹਣੇ ਲੱਗਦੇ ਗਲਾਸ ਟੰਗੇ ਹੋਏ। ਸੋ ਆਹ ਦੇਖੋ ਗਲਾਸ, ਆਹ ਦੇਖੋ ਵੱਡੇ ਗਲਾਸ, ਕੱਪ, ਤੇ ਆਹ ਦੇਖੋ ਸਟੀਲ ਦੇ ਗਲਾਸ ਟੰਗੇ ਹੋਏ ਆ। ਤੇ ਆਪਾਂ ਇੱਕ ਲਿੱਤੀ ਛਾਨਣੀ। ਛਾਨਣੀ ਬਾਏ ਕਰਨ ਤੋਂ ਬਾਅਦ ਅਸੀਂ ਕੱਪ ਪੁੱਛੇ, 50 ਰੁਪਏ ਦੇ ਇੱਕ ਕੱਪ ਦਿੰਦੇ ਸੀਗੇ। ਤੇ ਅਸੀਂ ਕਿਹਾ ਚਲੋ ਅਸੀਂ ਵਾਪਸੀ ਤੇ ਲੈਂਦੇ ਹਾਂ, ਕਿਉਂਕਿ ਇੰਨਾ ਭਾਰ ਚੱਕ ਕੇ ਜਾਣਾ, ਫਿਰ ਵਾਪਸ ਆਉਣਾ ਔਖਾ ਜਿਹਾ ਲੱਗਦਾ। ਜਦ ਤੱਕ ਹੋਰ ਕੋਈ ਸ਼ਾਪਿੰਗ ਕਰ ਲੈਂਦੇ ਹਾਂ, ਵਾਪਸੀ ਤੇ ਅਸੀਂ ਗਲਾਸ ਲੈ ਲਾਂਗੇ। ਸੋ ਅਸੀਂ ਫਿਰ ਗਏ ਇੱਥੇ ਅਨਾਰ ਦਾ ਜੂਸ, ਅਨਾਰ ਬਹੁਤ ਸਸਤੇ ਆ। ਤੇ ਅਨਾਰ ਪੁੱਛੇ, ਅਨਾਰ ਹੈਗੇ ਜੀ 40
ਤੇ ਅਨਾਰ ਜਿਹੜੇ ਹੈਗੇ ਇੱਥੇ ਸਸਤੇ ਆ। ਫਿਰ ਆਪਾਂ ਚਲੋ ਉਹ ਵੀ ਕਿਸੇ ਵਾਪਸੀ ਤੇ ਪੀਂਦੇ ਆ ਅਨਾਰ ਦਾ ਜੂਸ, ਕਿਉਂਕਿ ਪਹਿਲਾਂ ਆਪਾਂ ਖਰੀਦੋ ਫਰੋਖਤ ਕਰੀਏ। ਅਸੀਂ ਖਾਦੇ ਨਿਕਲੇ ਹੋਏ 2:30 ਵਜੇ ਨਿਕਲੇ ਸੀ, 2:30, 3 ਵਜੇ ਨਿਕਲੇ ਸੀਗੇ ਤੇ ਕਾਫੀ ਟਾਈਮ ਲੱਗ ਗਿਆ। ਫਿਰ ਮੇਰੀ ਨਿਗਾਹ ਪਈ ਸੂਟ ਤੇ, ਹਾਏ ਮੈਂ ਕਿਹਾ ਸੂਟ ਕਿੱਡਾ ਸੋਹਣਾ ਵਾ। ਬਟ ਆਪਾਂ ਜੇ ਸੂਟ ਲੈਣੇ, ਕਾਫੀ ਮਹਿੰਗਾ ਸੀ। ਆਪਾਂ ਬਜਟ ਦੇਖ ਕੇ ਚੱਲਦੇ ਆ। ਆਪਾਂ ਇੱਕ ਬੈਗ ਬਾਏ ਕੀਤਾ, ਮੈਨੂੰ ਵਧੀਆ ਲੱਗਿਆ ਇਹ ਬੈਗ ਤੇ ਆਪਾਂ ਇੱਕ ਬੈਗ ਬਾਏ ਕੀਤਾ। ਇੱਥੇ ਨਾਰੀਅਲ ਬਹੁਤ ਜ਼ਿਆਦਾ, ਨਾਰੀਅਲ ਪਾਣੀ ਹੈ ਮਹਾਰਾਸ਼ਟਰ ਦਾ। ਤੇ ਚਲੋ ਜੀ, ਆਪਾਂ ਪਹੁੰਚ ਗਏ ਕੋਹਲੂ ਵਾਲੀ ਦੁਕਾਨ ਤੇ, ਜਿੱਥੇ ਨਾਰੀਅਲ ਤੇਲ ਕੋਹਲੂ ਚੱਲਦਾ ਵਾ। ਸੋ ਆਪਾਂ ਦੇਖਿਆ, ਉਹ ਦੇਖੋ, ਉਹ ਕਹਿੰਦੇ ਅੰਦਰ ਨਹੀਂ ਆਉਣਾ ਹੈਗਾ, ਅੰਦਰ ਆਉਣਾ ਅਲਾਉਡ ਨਹੀਂ ਹੈਗਾ। ਅਸੀਂ ਕਿਹਾ ਜਸਟ ਅਸੀਂ ਵਲੌਗ ਬਣਾ ਰਹੇ ਹਾਂ, ਤੇ ਕਹਿੰਦਾ ਕੋਈ ਨਹੀਂ, ਬਣਾ ਲਓ। ਤੇ ਆਹ ਦੇਖੋ ਕੋਹਲੂ ਚੱਲਦੇ, ਕੋਹਲੂ ਚੱਲਦੇ ਵਿੱਚ ਨਾਰੀਅਲ ਪਾਏ ਹੋਏ ਉਹਨਾਂ ਨੇ ਕੱਟ ਕੇ, ਬਰੂਤਾ ਜਿਹਾ ਕਰਕੇ, ਬਰੀਕ ਬਰੀਕ ਨਾਰੀਅਲ ਕੱਟ ਕੇ ਪਾ ਦਿੰਦੇ ਆ। ਜਿਹੜੇ ਖੋਪੇ ਵਾਲੇ ਨਾਰੀਅਲ ਹੁੰਦੇ ਆ, ਉਹ ਦੇਖੋ ਪੈਕ ਕਰੀ ਜਾਂਦੇ ਨਾਲ ਨਾਲ। ਤੇ ਉਹ ਦੇਖੋ ਕੋਹਲੂ ਚੱਲਦਾ ਪਿਆ ਤੇ ਤੇਲ ਨਿਚੜ ਕੇ ਨੀਚੇ ਗਿਰ ਰਿਹਾ ਵਾ ਬਾਲਟੀ 'ਚ। ਤੇ ਇਹਨਾਂ 'ਚ ਆਹ ਦੇਖੋ ਸਾਰੇ ਤੇਲ ਮਿਲਦੇ ਆ ਇੱਥੇ, ਨਾਰੀਅਲ ਤੇਲ, ਬਦਾਮ, ਮੂੰਗਫਲੀ ਤਿਲ, ਅਲਸੀ, ਕਲੌਂਜੀ। ਕਲੌਂਜੀ। ਇੱਥੇ ਇਹਨਾਂ ਨੇ ਬੇਨਤੀ ਵੀ ਕੀਤੀ ਹੈ, ਜਿਨ੍ਹਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਉਹ ਸਾਡੀ ਦੁਕਾਨ ਤੇ ਨਾ ਆਉਣ। ਆਹ ਨਾਰੀਅਲ ਤੇਲ, ਆਹ ਦੇਖੋ, ਇਹਨਾਂ ਨੇ ਪਤਾ ਨਹੀਂ ਕਿਹੜੇ ਤੇਲ ਆ, ਇਹ ਜੰਮ ਜਾਂਦੇ ਆ, ਬਟ ਜਿਹੜਾ ਕੋਹਲੂ ਤੇਲ, ਇਹ ਨਾਰੀਅਲ ਤੇਲ ਕੱਢਦੇ ਆ, ਇਹ ਓਰੀਜਨਲ ਹੁੰਦਾ, ਇਹ ਜੰਮਦਾ ਨਹੀਂ ਹੈਗਾ। ਸੋ ਇਹ ਗਰਮੀਆਂ 'ਚ ਤਾਂ ਚਲੋ ਨਹੀਂ ਜੰਮਦਾ, ਸਰਦੀਆਂ ਵਿੱਚ ਵੀ ਨਹੀਂ ਜੰਮਦਾ, ਇੱਦਾਂ ਹੀ ਰਹਿੰਦਾ ਵਾ। ਸੋ ਆਹ ਦੇਖੋ ਕੋਹਲੂ ਚੱਲਦਾ ਪਿਆ ਤੇ ਦੇਖੋ ਤੇਲ ਨਿਕਲਦਾ ਪਿਆ, ਨੀਚੇ ਬਕਟ ਰੱਖੀਆਂ ਹੋਈਆਂ, ਨੀਚੇ ਛਾਨਣੀ ਵੀ ਲਾਈ ਹੋਈ ਹੈ। ਛਾਣ ਛਾਣ ਕੇ ਉਹ ਦੇਖੋ ਨਾਰੀਅਲ ਪਾ ਰਹੇ ਨੇ, ਬਰੀਕ ਬਰੀਕ ਕੱਟਿਆ ਹੋਇਆ ਨਾਰੀਅਲ ਚੱਕ ਚੱਕ ਕੇ ਉਹਦੇ ਵਿੱਚ ਪਾ ਰਹੇ ਨੇ ਉਹ। ਉਹ ਦੇਖੋ, ਆਹ ਦੇਖੋ, ਆ ਕੇ ਫਿਰ ਉੱਥੇ ਆ ਗਈਆਂ, ਡਿਸਪਲੇ ਤੇ ਲਗਾਤੀਆਂ। ਇਹ ਨਾਰੀਅਲ ਗਰਮ ਗਰਮ, ਤੇਲ ਵੀ ਗਰਮ ਗਰਮ ਜਿਹਾ ਸੀਗਾ। ਅਸੀਂ ਫਿਰ ਓਰੀਜਨਲ ਜਿਹੜਾ ਹੁਣੇ ਤਾਜ਼ਾ ਤਾਜ਼ਾ ਕੱਢਿਆ ਸੀ, ਉਹੀ ਬਾਏ ਕੀਤਾ। ਆਹ ਦੇਖੋ, CCTV ਕੈਮਰੇ 'ਚ ਵੀ ਦਿਖਾ ਰਹੀ ਹਾਂ ਤੁਹਾਨੂੰ, ਉਹ ਦੇਖੋ ਨਾਰੀਅਲ ਏਦਾਂ ਕੋਹਲੂ ਪੀਸਿਆ ਜਾਂਦਾ। ਫਿਰ ਆਪਾਂ ਆ ਗਏ ਟੋਆਏ ਦੀ ਸ਼ਾਪ ਤੇ। ਟੋਆਏ ਦੀ ਸ਼ਾਪ ਤੇ ਆ ਕੇ ਦੇਖੋ ਅਸੀਂ ਮੰਕੀ ਬਾਈ ਕੀਤਾ, ਵਧੀਆ ਲੱਗਿਆ ਸਾਨੂੰ।
Then ਅਸੀਂ ਅੱਗੇ ਆ ਗਏ, ਉੱਥੇ ਵੀ ਕੁਛ ਕੀ ਰਿੰਗਸ ਵਗੈਰਾ ਮੈਨੂੰ ਪਸੰਦ ਆਏ, ਆਪਾਂ ਉਹ ਬਾਈ ਕੀਤੇ। ਤੇ ਬਹੁਤ ਕੁਛ ਸੀਗਾ। ਜਿੱਦਾਂ ਨਾ ਆਪਾਂ ਸੋਚ ਰਹਿੰਦੇ ਹਾਂ, ਜਿੱਦਾਂ ਜਿੱਦਾਂ ਕੁਛ ਨਾ ਕੁਛ ਪਸੰਦ ਆਉਂਦਾ ਹੀ ਰਹਿੰਦਾ। ਜਿੱਦਾਂ ਜਿੱਦਾਂ ਤੁਸੀਂ ਗਾਂਹ ਵਧੀ ਜਾਓਗੇ ਨਾ, ਬਹੁਤ ਵਧੀਆ ਮਤਲਬ ਕਿ ਲੱਗੇ। ਜੋ ਜੋ ਸ਼ੋਪਿੰਗ ਕਰੀ ਜਾਂਦੇ ਸੀ, ਅੱਗੇ ਅੱਗੇ ਵਧੀ ਜਾਂਦੇ ਸੀ। ਮੈਂ ਤਾਂ ਵਲੋਗ ਬਣਾਈ ਜਾਂਦੀ ਸੀ ਨਾਲ ਦੀ ਨਾਲ। ਟੋਇਜ਼ ਆ, ਪਰਸ, ਇਹ ਆ ਗਈ ਸੇਲ ਵਗੈਰਾ ਜਿੱਦਾਂ ਹੁੰਦੀਆਂ ਨੇ। ਫੇਰ ਅਨਾਰ ਆ ਗਏ। ਅਨਾਰ ਬਹੁਤ ਸਸਤੇ ਇੱਧਰ, ਅਨਾਰ ਦਾ ਜੂਸ ਇੰਨਾ ਮਿਲਦਾ 40 ਰੁਪਏ ਦਾ ਗਲਾਸ। ਆਪਾਂ ਆਹ ਦੇਖੋ, ਆਪਾਂ ਇੱਥੇ ਫਿਰ ਅਨਾਰ ਦਾ ਜੂਸ ਪੀਤਾ। ਅੱਜ ਸਾਨੂੰ ਤਾਂ ਅਨਾਰ ਦਾ ਜੂਸ ਪਿਲਾਓ। Then ਅਸੀਂ ਅਨਾਰ ਦਾ ਜੂਸ ਬਹੁਤ ਟੇਸਟੀ ਬਣਿਆ ਹੋਇਆ ਸੀ। ਸੰਤਰੇ ਵੀ ਸੀ, ਸੰਤਰੇ ਸੰਤਰੇ ਆ ਗਏ। ਅਨਾਰ ਦਾ ਜੂਸ ਪੀ ਕੇ ਅਸੀਂ ਅੱਗੇ ਨਿਕਲ ਗਏ। Then ਅਸੀਂ ਆ ਗਏ ਕਾਫੀ ਫਿਰ ਟੋਏ ਦੀ, ਤੇ ਮੈਨੂੰ ਟੋਏ ਦੀ ਸ਼ਾਪ ਸੀ ਤੇ ਕਿੰਨੇ ਸੋਹਣੇ ਡੋਲ ਵਗੈਰਾ ਦੇਖਣ ਨੂੰ ਵਧੀਆ ਸੀ। ਡੋਲ, ਕਿੰਨੀਆਂ ਪਿਆਰੀਆਂ ਪਿਆਰੀਆਂ ਡੋਲ ਆ ਹਨਾ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਡੋਲ ਆ। ਫੇਰ ਆ ਗਏ ਅੱਗੇ ਕਾਕੇ, ਸਿੰਘੇ ਸਿੰਘੇ ਆ ਗਏ, ਛੋਟੇ ਛੋਟੇ ਸਿੰਘ ਆ ਗਏ। ਫਿਰ ਆ ਗਏ ਸਾਡੇ ਸਰਦਾਰ ਕਾਕਾ ਜੀ, ਗੁੱਟੀ ਵਾਲੇ ਕਾਕਾ ਜੀ, ਕਿੰਨੇ ਸੋਹਣੇ ਲੱਗਦੇ ਆ ਨਾ, ਕਿਊਟੀ ਕਿਊਟੀ। ਤੇ ਨਾਲ ਅਸੀਂ ਕੜਿਆਂ ਦੀ ਦੁਕਾਨ ਤੇ, ਇੱਥੋਂ ਅਸੀਂ ਕੁਛ ਕੜੇ ਬਾਏ ਕੀਤੇ। ਮੈਂ ਆਪਣੇ ਹਸਬੈਂਡ ਲਈ ਵੀ ਇੱਕ ਕੜਾ ਲਿਆ, ਬਾਏ ਕੀਤਾ ਤੇ ਵਧੀਆ ਲੱਗਿਆ। ਆਹ ਕੜਾ ਮੈਂ ਆਪਣੇ ਹਸਬੈਂਡ ਲਈ ਬਾਏ ਕੀਤਾ, ਉਹਨਾਂ ਨੂੰ ਲੈ ਕੇ ਦਿੱਤਾ, ਵਧੀਆ ਲੱਗਿਆ ਮੈਨੂੰ। ਤੇ ਕਹਿੰਦੇ ਸੀ ਸਰਬੋ ਦਾ ਲੈਣਾ, ਪਰ ਸਰਬੋ ਦਾ ਮੈਨੂੰ ਮਿਲਿਆ ਨਹੀਂ ਕਿਤੇ। ਤੇ ਫਿਰ ਆਪਾਂ ਆਏ, ਕਿਸੇ ਨੇ ਸ਼ੋਪਿੰਗ ਲੈਣੀ ਸੀਗੀ ਨਾਨਾ ਨਾਨੀ ਦਾ ਲਾਡਲਾ ਟੀ-ਸ਼ਰਟ ਆ ਦੇਖੀ ਸੀ ਅਸੀਂ। ਫਿਰ ਉਹਨਾਂ ਦੇ ਦੋਤੇ ਲਈ ਲਿੱਤੀ ਨਾਨਾ ਨਾਨੀ ਦਾ ਲਾਡਲਾ ਟੀ-ਸ਼ਰਟ ਲਈ। ਕਹਿੰਦੇ ਸਾਨੂੰ ਪਸੰਦ ਆ ਨਾਨਾ ਨਾਨੀ ਦਾ ਲਾਡਲਾ, ਤੇ ਟੀ-ਸ਼ਰਟ ਬਾਈ ਕੀਤੀ। ਕਲਰ ਕਿੰਨੇ ਦਿਖਾਏ ਸੀ, white, yellow, black, pink, magenta, red. ਸਾਨੂੰ ਲੈ ਕੇ ਪਸੰਦ ਆਇਆ, ਸੋ ਆਪਾਂ ਉਹ ਬਾਈ ਕਰਕੇ ਆ ਗਏ। ਫਿਰ ਟੋਏ ਦੀ ਸ਼ਾਪ ਤੇ ਟੋਏ ਦੇਖੋ, ਆਹ ਦੇਖੋ ਗੋਰਿੱਲੇ ਆ ਸਟੈਚੂ ਟਾਈਪ ਬਣਾਏ ਹੋਏ ਸੀਗੇ, ਵਧੀਆ ਬਣੇ ਹੋਏ ਸੀਗੇ। ਸੋ ਉਸ ਤੋਂ ਬਾਅਦ ਅਸੀਂ ਅੱਗੇ ਚਲੇ ਗਏ ਟੋਏ ਦੀ ਸ਼ਾਪ ਤੇ, ਤੇ ਦੇਖੋ ਕਿੰਨੇ ਟੋਏ ਸੀਗੇ। ਆਹ ਦੇਖੋ ਗੋਰਿੱਲੇ, ਇਹ ਵੀ ਏਦਾਂ ਜੰਪਿੰਗ ਵਾਲੇ ਸੀ, ਜੰਪਿੰਗ ਜੰਪਿੰਗ ਹੋ ਰਹੀ ਸੀ ਇਹਨਾਂ ਦੀ ਵੀ। ਆਹ ਦੇਖੋ, ਆ ਗਏ ਅਸੀਂ ਸਾਹਿਬ ਆ ਗਏ ਅੱਗੇ, ਤੇ ਡੌਗ ਟੋਏ ਸੀਗੇ। ਫਿਰ ਉਸ ਤੋਂ ਬਾਅਦ ਦੁਪੱਟੇ ਸੀ, ਦੁਪੱਟੇ ਬਾਏ ਕੀਤੇ ਸੀ ਇੱਕ, ਤੇ ਬੱਚਿਆਂ ਲਈ ਖਿਡੌਣੇ ਲੈ ਰਹੇ ਸੀਗੇ ਸਾਰੇ ਜਣੇ। ਆਹ ਦੇਖੋ, ਬੱਚਿਆਂ ਲਈ ਖਿਡੌਣੇ ਬਾਏ ਕੀਤੇ ਨਾ। ਆਪਾਂ ਇੱਕ ਦੁਪੱਟਾ ਲਿਆ ਰੈੱਡ ਕਲਰ ਦਾ, ਮੈਨੂੰ ਪਸੰਦ, ਆਪਾਂ ਰੈੱਡ ਕਲਰ ਦਾ ਇੱਕ ਦੁਪੱਟਾ ਬਾਏ ਕਰ ਲਿਆ। ਅੱਛਾ।
ਹੈਲੋ।
ਸਤਿ ਸ਼੍ਰੀ ਅਕਾਲ ਜੀ, ਹੁਣ ਅਸੀਂ ਪਹੁੰਚ ਗਏ ਹਾਂ।
ਸਤਿ ਸ਼੍ਰੀ ਅਕਾਲ ਜੀ, ਹੁਣ ਸ਼ਾਪਿੰਗ ਕਰ ਰਹੇ ਹਾਂ।
ਅਸੀਂ ਸ਼ਾਪਿੰਗ ਕਰਨ ਆਏ ਹਾਂ।
ਆਓ ਤੁਹਾਨੂੰ ਦਿਖਾਈਏ ਸਮਾਨ, ਆ ਜਾਓ। ਗਾਇਸ, ਆ ਦੇਖੋ ਸ਼ਗਲੇ ਕਿੰਨੇ ਸੋਹਣੇ ਆ, ਤੇ 100 ਰੁਪਏ ਦੇ ਆ।
ਪਰਸ ਦੇਖੋ।
ਆ ਦੇਖੋ ਪਰਸ ਕਿੰਨੇ ਸੋਹਣੇ ਆ। ਆ ਦੇਖੋ ਟੂਟੂ ਕਰਦਾ। ਆ ਦੇਖੋ ਗਨ, ਬੰਦੇ ਬੰਦੇ ਮਾਰਨ ਲਈ।
ਭਾਈ ਦੀਆਂ ਲੱਤਾਂ ਵਿੰਗੀਆਂ ਹੋਈਆਂ।
ਭਾਈ ਨਿੱਕਰ ਉਤਰੀ ਹੋਈ।
ਆਹ ਦੇਖੋ ਮੰਕੀ ਕਿੰਨਾ ਸੋਹਣਾ ਵਾ। ਆ ਦੇਖੋ, ਸੇਮ ਟੂ ਸੇਮ ਨੇ ਦੋਨਾਂ ਦੀਆਂ ਸ਼ਕਲਾਂ।
ਅਸੀਂ ਆ ਗਏ ਫੇਰ ਕੱਪਾਂ ਦੀ ਦੁਕਾਨ ਤੇ। ਅਸੀਂ ਤੁਹਾਨੂੰ ਦੱਸਿਆ ਸੀ ਵਾਪਸ ਆਉਂਦੇ ਹੋਏ ਅਸੀਂ ਕੱਪ ਲੈਣੇ ਸੀਗੇ। ਅਸੀਂ ਕੋਹਲੂ ਦਾ ਜਿਹੜਾ ਤੇਲ ਹੋਇਆ ਸੀਗਾ, ਉਹ ਨਾਰੀਅਲ ਦਾ ਲੈ ਲਿਆ ਸੀਗਾ। ਫਿਰ ਵਾਪਸੀ ਤੇ ਅਸੀਂ ਕੱਪ ਲੈਣੇ ਸੀ, ਬਾਏ ਕਰਨੇ ਸੀ। ਫਿਰ ਅਸੀਂ 12 ਕੱਪ ਲੈਣੇ ਸੀਗੇ। ਅਸੀਂ ਐਜ਼ ਅ ਗਿਫਟ ਦੇਣੇ ਸੀ, ਨਿਸ਼ਾਨੀ ਦੇ ਤੌਰ ਤੇ ਵੀ ਅਸੀਂ ਸੱਚਖੰਡ ਸਾਹਿਬ ਹਜ਼ੂਰ ਸਾਹਿਬ ਦਾ ਜਿੱਦਾਂ ਦਿੰਦੇ ਹੁੰਦੇ ਆ ਨਾ ਰਿਸ਼ਤੇਦਾਰਾਂ ਨੂੰ, ਜਿਹੜੇ ਵੀ ਨਜ਼ਦੀਕੀ ਹੁੰਦੇ ਆ, ਉਹਨਾਂ ਨੂੰ ਦੇਣੇ ਸੀ। ਤੇ 12 ਕੱਪ ਬਾਏ ਕੀਤੇ ਆਪਾਂ। ਤੇ ਉਸ ਤੋਂ ਬਾਅਦ ਅਸੀਂ ਆ ਗਏ ਜੀ ਇੱਧਰ ਆਪਣਾ ਫੇਰ ਟੋਆਏ ਦੀ ਸ਼ਾਪ ਤੇ। ਟੋਆਏ ਦੀ ਸ਼ਾਪ ਤੇ ਨਹੀਂ ਆਏ ਹੈਗੇ, ਜਿੱਦਾਂ ਵੀ ਦੁਕਾਨਾਂ ਵਗੈਰਾ ਲੱਗੀਆਂ ਸੀ, ਬਸ ਦੇਖੀ ਗਏ। ਏਅਰਿੰਗ ਵਗੈਰਾ ਬਹੁਤ ਸੋਹਣੇ ਸੋਹਣੇ ਸੀਗੇ। ਆਹ ਦੇਖੋ ਜੀ, ਜਿੱਦਾਂ ਆਪਣੇ ਪੰਜਾਬ ਚ ਰੌਣਕ ਆ, ਉੱਦਾਂ ਹੀ ਲੱਗੀ ਹੋਈ ਹੈ ਸਾਰੀ ਰੌਣਕ, ਵਧੀਆ ਲੱਗਦੀ ਪਈ ਹੈ। ਇਹ ਆ ਜੀ ਸਮਾਨ ਰਸ਼। ਆਹ ਦੇਖੋ ਜੀ, ਸ਼ਾਪਿੰਗ ਕਰ ਚੁੱਕੇ ਹਾਂ ਅਸੀਂ, ਪੈਸਾ ਪੂਸਾ ਉਡਾ ਚੁੱਕੇ ਆ ਸਾਰੇ ਜਾਣੇ। ਤੇ ਆਹ ਦੇਖੋ ਜੀ, ਮੇਰਾ ਪੰਜਾਬ ਨੇ ਕਿੱਦਾਂ ਸ਼ਾਪਿੰਗ ਕੀਤੀ ਹੋਈ ਹੈ। ਤੇ ਮੈਂ ਵੀ ਸ਼ਾਪਿੰਗ ਕੀਤੀ, ਬੈਗ 'ਚ ਪਾਇਆ ਹੋਇਆ। ਸੋ ਉਸ ਤੋਂ ਬਾਅਦ ਅਸੀਂ ਆ ਗਏ ਬੈਂਗਲਸ ਦੀ ਸ਼ਾਪ ਤੇ, ਗੋਲਡਨ, ਸਿਲਵਰ, ਜੋ ਵੀ ਬੈਂਗਲਸ ਹੁੰਦੇ ਨੇ। ਮੈਂ ਆਪਣੇ ਹਸਬੰਡ ਲਈ ਇੱਕ ਬਾਈ ਕੀਤਾ ਗੱਡੀ 'ਚ ਲਗਾਉਣ ਵਾਸਤੇ ਨਾ ਹੈਂਗਿੰਗ, ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਨਿਸ਼ਾਨੀ ਦੇ ਤੌਰ ਤੇ। ਚੱਲ ਇੱਕ ਆਪਣੇ ਹਸਬੰਡ ਨੂੰ, ਮੇਰੀ ਡਰਾਈਵ ਕਰਦੇ ਆ ਨਾ, ਤੇ ਉਹਨਾਂ ਦੀ ਫਿਰ ਲਗਾਉਣਾ ਸੀ ਗੱਡੀ ਦੇ ਵਿੱਚ ਹੈਂਗਿੰਗ ਲਈ। ਦਿੱਤਾ ਮੈਂ ਇੱਕ ਲੈ ਕੇ, ਮੈਨੂੰ ਪਸੰਦ ਆਇਆ। ਮੈਂ ਕਿਹਾ ਚਲੋ ਕੁਛ ਲੱਗਦਾ। ਆਹ ਦੇਖੋ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਸੈਲੀਬ੍ਰੇਸ਼ਨ ਕਰਨਾ ਜਿੱਦਾਂ ਕਰਦੇ ਆ ਗੁਰਪੁਰਬ। ਤੇ ਆਹ ਦੇਖੋ, ਲਾਈਟਿੰਗ ਵਗੈਰਾ ਔਨ ਹੋ ਗਈ ਹੈ, ਦੇਖੋ ਕਿੰਨਾ ਵਧੀਆ ਲੱਗਦਾ ਪਿਆ ਵਾ, ਹਨਾ। ਤੇ ਫਿਰ ਆਪਾਂ ਆ ਗਏ ਵਾਪਸ, ਆਪਣੇ ਰੂਮ ਵੱਲ ਜਾ ਰਹੇ ਹਾਂ ਤੇ ਹਨੇਰਾ ਹੋ ਚੁੱਕਿਆ ਵਾ, ਲਾਈਟਿੰਗ ਔਨ ਹੋ ਚੁੱਕੀ ਆ। ਅਸੀਂ ਬਿਲਕੁਲ ਦਰਬਾਰ ਸਾਹਿਬ ਦੇ ਸਾਹਮਣੇ ਲੰਘ ਰਹੇ ਹਾਂ। ਆਹ ਹੈਗਾ ਜੀ ਸੱਚਖੰਡ ਹਜ਼ੂਰ ਸਾਹਿਬ ਦਾ ਮੇਨ ਗੇਟ, ਜਿੱਥੋਂ ਅਸੀਂ ਲੰਘੇ ਆ। ਤੇ ਉਸ ਤੋਂ ਬਾਅਦ ਅਸੀਂ ਆ ਗਏ, ਇੱਥੇ ਸਾਈਕਲ ਖੜਾ ਸੀਗਾ, ਸਾਈਕਲ ਦੋ ਡਬਲ ਸੀਟਰ ਸਾਈਕਲ ਸੀਗਾ। ਤੇ ਇਹ ਕਹਿੰਦਾ ਸੀ 50 ਰੁਪਏ ਲੈਣੇ ਆ ਜੇ ਡਬਲ ਸੀਟਰਸ ਇੱਕ ਰਾਊਂਡ ਦੇ। ਆਹ ਘੋੜਾ ਗੁਰੂ ਗੋਬਿੰਦ ਸਿੰਘ ਜੀ ਦੇ, ਜਿਹਦਾ ਜੋ ਵੀ ਘੋੜੇ ਦਾ ਕਹਿੰਦੇ ਨਾ ਪੀੜ੍ਹੀ ਦਰ ਪੀੜ੍ਹੀ ਚੱਲਦਾ, ਉਹ ਘੋੜਾ ਜਾ ਰਿਹਾ ਸੀਗਾ। ਆਪਣੇ ਲਗਾਨ ਰੱਖਦੇ ਹੁੰਦੇ ਆ ਉੱਥੇ ਦਰਸ਼ਨ ਕਰਨ ਸਾਰੀ ਸੰਗਤ। ਸ਼ਾਵਰ ਦੇਖੋ, ਸ਼ਾਵਰ, ਹਨੇਰਾ ਹੋ ਚੁੱਕਿਆ ਵਾ, ਕਲਰਫੁਲ ਸ਼ਾਵਰ ਔਨ ਹੋ ਚੁੱਕੇ ਨੇ। ਕਿੰਨਾ ਵਧੀਆ ਨਜ਼ਾਰਾ ਲੱਗਦਾ ਪਿਆ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਜਦੋਂ ਆਪਾਂ ਇੱਥੇ ਆ ਕੇ ਕਰਦੇ ਆ ਨਾ, ਉਦੋਂ ਵਧੀਆ ਲੱਗਦਾ ਵਾ। ਜਦੋਂ ਆਪਾਂ ਇੱਥੇ ਆਓਗੇ, ਫੀਲ ਕਰੋਗੇ ਤਾਂ ਵਧੀਆ ਲੱਗਣਾ। ਦੇਖੋ ਕਿੰਨਾ ਵਧੀਆ ਲੱਗਦਾ ਮੇਰਾ ਪੰਜਾਬ। ਅੱਗੇ ਅੱਗੇ ਵੀਡੀਓ ਬਣਾ ਰਹੀ ਹਾਂ, ਮੈਂ ਥੋੜੇ ਫਾਸਟ ਬਣਾ ਰਹੀ ਹਾਂ, ਕੱਟ ਕਰ ਕਰਕੇ ਐਡਿਟ ਕਰ ਰਹੀ ਹਾਂ, ਕਿਉਂਕਿ ਬਹੁਤ ਲੌਂਗ ਵੀਡੀਓ ਹੋ ਜਾਂਦੀ ਆ। ਸਾਡੇ ਸਾਰੇ ਜਿਹੜੇ ਵਿਛੜੇ ਸੀਗੇ, ਜਿਹੜੇ ਵਿਛੜ ਜਾਂਦੇ ਆ ਸਵੇਰ ਨੂੰ ਜਦੋਂ ਨਿਕਲਦੇ ਆ, ਸਾਰੇ ਵਿਛੜ ਜਾਂਦੇ ਆ। ਫਿਰ ਅਖੀਰ ਤੇ ਮਿਲਦੇ ਆ ਸਾਰੇ ਥੱਕ ਹਾਰ ਕੇ ਸ਼ਾਪਿੰਗ ਕਰ ਕਰਕੇ। ਲਾਈਕ ਸਬਸਕ੍ਰਾਈਬ ਕਰੋ ਕਹਿੰਦੇ ਚੈਨਲ।
ਆਹ ਦੇਖੋ ਸ਼ਾਵਰ ਕਿੰਨਾ ਵਧੀਆ ਲੱਗਦਾ। ਇੱਥੇ ਅਸੀਂ ਕੁਝ ਪਿਕਸ ਵੀ ਕਲਿੱਕ ਕੀਤੀਆਂ, ਬਹੁਤ ਸੋਹਣੀਆਂ ਪਿਕਸ ਆਈਆਂ ਸਾਡੀਆਂ, ਜੋ ਮੈਂ ਬਾਅਦ ਚ ਅਪਲੋਡ ਕਰਾਂਗੇ। ਬਹੁਤ ਸੋਹਣੀਆਂ ਪਿਕਸ ਆਪਾਂ ਕਲਿੱਕ ਕੀਤੀਆਂ ਇੱਥੇ ਵੀ। ਬਹੁਤ ਸੋਹਣਾ। ਸੋ ਇੱਥੇ ਅਸੀਂ ਰੁਕ ਕੇ ਥੋੜੇ ਆਪਣੇ ਜਿਹੜੇ ਸਾਥੀ ਵਿਛੜ ਗਏ ਸੀ, ਜਿਹੜੇ ਅੱਗੇ ਪਿੱਛੇ ਰਹਿ ਗਏ ਸੀ, ਉਹਨਾਂ ਦੀ ਵੇਟ ਕੀਤੀ ਵੀ ਸਾਰੇ ਇਕੱਠੇ ਹੋ ਜਾਣ। ਆਹ ਦੇਖੋ ਪਿਕਚਰ ਹੋ ਰਹੀਆਂ ਨੇ, ਸੈਲਫੀਆਂ ਲੈ ਹੋ ਰਹੀਆਂ ਨੇ ਸਾਰੇ ਜਣੇ। ਫਿਰ ਮੈਂ ਦੇਖਿਆ ਇੱਕ ਦਰਖਤ, ਦੇਖੋ ਕਿੰਨੇ ਸੋਹਣੀ ਨੀਚੇ ਲਾਈਟਿੰਗ ਚੱਲਦੀ ਹੈ, ਦੇਖੋ ਕਿੰਨੀ ਸੋਹਣੀ ਉੱਪਰ ਪਰਪਲ ਯੈਲੋ ਕਲਰ ਵਾਲੇ ਕਿੰਨੇ ਵਧੀਆ ਲੱਗਦੇ ਆ। ਆਹ ਹੈਗਾ ਆਪਣਾ ਮੇਨ ਦਰਬਾਰ ਸਾਹਿਬ, ਕਰੋ ਦਰਸ਼ਨ ਜੀ ਸਾਰੇ ਜਾਣੇ। ਇਹ ਮੇਨ ਦਰਬਾਰ ਸਾਹਿਬ ਜਿਹੜਾ ਫਸਟ ਗੇਟ ਆ, ਇੱਥੋਂ ਦੀ ਦਿਖਾਈ ਦਿੰਦੇ ਆ। ਉਹ ਦੇਖੋ ਸਾਹਮਣੇ ਦਰਬਾਰ ਸਾਹਿਬ ਜੀ ਨੇ। ਮੇਨ ਨਹੀਂ ਹੈ, ਸੈਕਿੰਡ ਨੰਬਰ ਗੇਟ ਆ ਆਪਣਾ, ਸੈਕਿੰਡ ਨੰਬਰ ਗੇਟ ਆ, ਦੂਜਾ ਨੰਬਰ ਗੇਟ ਆ। ਸੋ ਸਾਰੇ ਜਣੇ ਫਿਰ ਅੱਗੇ ਪਿੱਛੇ ਹੋ ਗਏ। ਫਿਰ ਆਪਾਂ ਵਾਪਸੀ ਆਉਂਦੇ ਹੋਏ ਗੰਨੇ ਦਾ ਰਸ ਪੀਤਾ। ਮੇਰੀ ਬੇਟੀ ਕਹਿੰਦੀ ਮੈਂ ਗੰਨੇ ਦਾ ਰਸ ਪੀਣਾ। ਸੋ ਆਪਾਂ ਇੱਕ ਗੰਨੇ ਦੀ ਸ਼ਾਪ ਤੇ ਆਏ। ਭਾਈ ਇਹ ਗੰਨੇ ਦਾ ਰਸ ਬਹੁਤ ਵਧੀਆ ਬਣਾਉਂਦੇ ਆ। ਇਹ ਪਹਿਲਾਂ ਗੰਨੇ ਨੂੰ ਨਾ ਕੱਟ ਕੇ ਧੋ ਕੇ ਫਰੀਜ਼ਰ ਵਿੱਚ ਰੱਖ ਦਿੰਦੇ ਆ ਤੇ ਬਸ ਉਹਦਾ ਹੀ ਫਿਰ ਗੰਨੇ ਦਾ ਰਸ ਨਿਚੋੜ ਕੇ ਦੇ ਦਿੰਦੇ ਆ। ਤੇ ਮਤਲਬ ਕਿ ਬਰਫ਼ ਨਹੀਂ ਪਾਉਂਦੇ। ਵਧੀਆ, ਬਹੁਤ ਵਧੀਆ ਸਿਸਟਮ ਲੱਗਿਆ ਇੱਥੋਂ ਦਾ। ਇੱਥੇ ਸਾਨੂੰ ਦੋ ਸਰਦਾਰ ਮੁੰਡੇ ਮਿਲੇ ਜੋ ਕਿ ਇੱਥੋਂ ਦੇ ਬਿਲੋਂਗ ਕਰਦੇ ਸੀ, ਇੱਥੋਂ ਦੇ ਬੋਰਨ ਸੀ। ਉਹ ਕਹਿੰਦੇ ਸਾਨੂੰ ਪੰਜਾਬੀ ਨਹੀਂ ਆਉਂਦੀ। ਸੀਗਾ ਤੁਸੀਂ ਪੰਜਾਬੀ ਹੋ? ਕਹਿੰਦੇ ਪੰਜਾਬੀ ਹੈਗੇ ਆ, ਬਟ ਸਾਨੂੰ ਪੰਜਾਬੀ ਆਉਂਦੀ ਨਹੀਂ ਹੈਗੀ। ਅਸੀਂ ਪੰਜਾਬ ਸਿਰਫ ਹਰਿਮੰਦਰ ਸਾਹਿਬ ਗਏ ਆ ਇੱਕ ਵਾਰੀ। ਅਸੀਂ ਕਿਹਾ ਚਲੋ ਇਹਨਾਂ ਨਾਲ ਥੋੜ੍ਹੀਆਂ ਗੱਲਾਂ ਬਾਤਾਂ ਕੀਤੀਆਂ। ਸੋ ਉਸ ਤੋਂ ਬਾਅਦ ਅਸੀਂ ਐਗਜ਼ਿਟ ਹੋ ਗਏ, ਰਸ ਪੀ ਲਿਆ ਸੀ ਗੰਨੇ ਦਾ। ਸੋ ਬਾਹਰ ਆ ਕੇ ਅਸੀਂ ਪੈਕਿੰਗ ਵੀ ਕਰਵਾਈ, ਜਿਹੜੇ ਸਾਡੇ ਦੋ ਚਾਰ ਬੰਦੇ ਰਹਿੰਦੇ ਸੀ। ਆਹ ਦੇਖੋ ਗੰਨੇ ਦਾ ਰਸ ਬਣਦਾ ਪਿਆ। ਇਹ ਇੱਦਾਂ ਬਣਾਉਂਦੇ ਆ। ਇਹ ਗੰਨੇ ਨੂੰ ਨਾ ਧੋ ਕੇ ਕੱਟ ਕੇ ਫਰੀਜ਼ਰ ਵਿੱਚ ਰੱਖ ਦਿੰਦੇ ਆ। ਉਸ ਤੋਂ ਬਾਅਦ ਇਹ ਬਸ ਸਿੱਧਾ ਹੀ ਇਹਨੂੰ ਕੋਹਲੂ ਦੇ ਵਿੱਚ ਪੀਹਦੇ ਆ, ਬਸ ਮਸ਼ੀਨ ਦੇ ਵਿੱਚ ਐਨ ਨਿਚੋੜ ਦਿੰਦੇ ਆ। ਠੰਡਾ ਕਹਿੰਦੇ ਅਸੀਂ ਨਹੀਂ ਪਾਉਂਦੇ। ਇਹ ਇਹਨਾਂ ਦਾ ਕਹਿੰਦਾ ਆ ਲਿਖਿਆ ਹੋਇਆ ਕੁਆਤ ਸਦਾ ਮੰਗਲਮ ਤੇ ਚਾਰਲੇਵਰ ਪਰਿਵਾਰ ਵਰਸ਼ੇ ਆਪ ਦਾ ਹਾਰਦਿਕ ਸਵਾਗਤ ਹੈ। ਇਹ ਵਿਆਹ ਸ਼ਾਦੀਆਂ ਤੇ ਵੀ ਕਹਿੰਦੇ ਅਸੀਂ ਕਰਦੇ ਹੁੰਦੇ ਆ। ਇਹ ਉਹਦੇ ਬਾਰੇ ਲਿਖਿਆ ਹੋਇਆ ਜਿੱਦਾਂ ਆਪਾਂ ਲਿਖਦੇ ਹੁੰਦੇ ਆ ਵਿਆਹ ਸ਼ਾਦੀ ਤੇ ਬੁੱਕ ਕਰਾਓ, ਠੀਕ ਆ ਨਾ, ਉਹ ਇਹਨਾਂ ਦੀ ਲੈਂਗੁਏਜ ਲਿਖੀ ਹੋਈ ਸੀਗੀ। ਤੇ ਬਾਹਰਲਾ ਦੇਸ਼ ਬਹੁਤ ਸ਼ਾਂਤੀ ਸੀ ਉੱਥੇ, ਬਹੁਤ ਹੀ ਜ਼ਿਆਦਾ ਸ਼ਾਂਤੀ। ਮੈਂ ਕਹਿੰਦੀ ਇੰਨੀ ਸ਼ਾਂਤੀ ਨਹੀਂ ਹੁੰਦੀ। ਆ ਦੇਖੋ ਮਨਚੂਰੀਅਨ ਵਗੈਰਾ ਬਣਦੇ ਪਏ ਆ। ਤੇ ਮੈਂ ਇਹਨਾਂ ਕੋਲ ਥੋੜਾ ਨਮਕ ਮੰਗਿਆ ਸੀ। ਬਹੁਤ ਬਹੁਤ ਅੱਛੇ ਨੇਚਰ ਦੇ ਲੋਕ ਆ ਇੱਥੇ ਦੇ, ਬਹੁਤ ਹੀ ਨਾਈਸ ਪਰਸਨ ਆ। ਕੱਪ ਮੰਗਿਆ ਤੇ ਇਹਨੇ ਜੂਸ ਦਿੱਤਾ, ਅਸੀਂ ਬਾਈ ਕੀਤਾ। ਮੈਂ ਇਹਨਾਂ ਕੋਲ ਨਮਕ ਮੰਗਿਆ ਸੀ, ਮੈਨੂੰ ਚਾਹੀਦਾ ਸੀ ਗਰਾਰੇ ਕਰਨ ਲਈ, ਨਮਕ ਦਿੱਤਾ ਤੇ ਫਿਰ ਅਸੀਂ ਉਹਨਾਂ ਨੂੰ thank you ਕੀਤਾ। ਬਹੁਤ ਨਾਈਸ ਪਰਸਨ ਸੀ।
ਸੋ ਇਹ ਸੀਗੇ ਟੀ ਸਟਾਲ, ਅਸੀਂ ਇੱਥੇ ਜੂਸ ਪੀਤਾ। ਬਹੁਤ ਨਾਈਸ ਪਰਸਨ, ਬਹੁਤ ਹੀ ਜ਼ਿਆਦਾ ਨਾਈਸ ਪਰਸਨ ਆ, ਬਹੁਤ ਹੀ ਜ਼ਿਆਦਾ ਪਿਆਰ ਨਾਲ ਬੋਲਦੇ ਇੱਧਰ ਦੇ ਲੋਕ। ਮੈਂ ਕਹਿੰਦੀ ਹਾਂ ਸਾਡੇ ਪੰਜਾਬ ਦੇ ਤਾਂ ਮੈਂ ਤਾਂ ਉੱਤਰ ਆਉਂਦੇ ਆ। ਬਹੁਤ ਹੀ ਨਾਈਸਲੀ ਸਾਨੂੰ ਅਟੈਂਡ ਕੀਤਾ, ਕਿ ਇੰਟਰੋਡਕਸ਼ਨ ਲਿਆ ਇਹਨਾਂ ਨੇ, ਆਪਣਾ ਦੱਸਿਆ। ਸੋ ਬਹੁਤ ਹੀ ਨਾਈਸ, ਪਰਮਾਤਮਾ ਇਹਨਾਂ ਦੀ ਮਿਹਰ ਰੱਖੇ ਹਮੇਸ਼ਾ। ਹੁਣ ਆਪਾਂ ਚੱਲ ਪਏ ਆ ਜੀ ਆਪਣੇ ਰੂਮ ਵੱਲ। ਹਾਂ ਹਾਂ, ਮੈਂ ਦੇਖ ਲਿਆ।
ਸੋ ਜੂਸ ਪੀ ਕੇ ਆਪਾਂ ਚੱਲ ਪਏ ਆਪਣੇ ਰੂਮ ਵੱਲ ਤੇ ਆਪਾਂ ਆ ਗਏ ਸੀ ਆਪਣੇ ਪੰਜਾਬ ਭਵਨ ਕਾਟੇਜ 'ਚ। ਇੱਥੇ ਸਾਡਾ ਰੂਮ ਆ। ਸੋ ਇਹ ਸੀ ਮੇਰਾ ਅੱਜ ਦਾ ਵਲੌਗ। ਇੱਥੇ ਤੱਕ ਆਪਾਂ ਰੈਸਟ ਕਰਨੀ ਆ ਹੁਣ। ਲੰਗਰ ਅਸੀਂ ਹਾਲੇ ਛਕਿਆ ਨਹੀਂ ਸੀਗਾ ਕਿਉਂਕਿ ਟਾਈਮ ਹਾਲੇ 6:45 ਹੋਏ ਸੀ ਤੇ ਅਸੀਂ ਕਿਹਾ ਲੰਗਰ ਛਕਾਂਗੇ ਅਸੀਂ 8, 8:30 ਵਜੇ ਜਾ ਕੇ, ਨਹੀਂ ਤਾਂ ਫਿਰ ਜਲਦੀ ਛਕ ਲਓ, ਫਿਰ ਨਾ ਨੀਂਦ ਔਖਾ ਲੱਗ ਜਾਂਦੀ ਰਾਤ ਨੂੰ। ਤਾਂ ਕਰਕੇ ਅਸੀਂ ਕਿਹਾ ਚਲੋ ਰੈਸਟ ਕਰਦੇ ਹਾਂ ਵੀ ਥੱਕ ਗਏ ਸੀ, ਕਾਫੀ ਲੰਬਾ ਪੈਂਡਾ ਅਸੀਂ ਤੁਰ ਕੇ ਗਏ ਸੀਗੇ। ਸੋ ਇਹ ਸੀ ਮੇਰਾ ਅੱਜ ਦਾ ਵਲੌਗ। ਆਪਾਂ ਆਪਣੇ ਰੂਮ 'ਚ ਗਏ ਹਾਂ ਪਹੁੰਚ। ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਲੌਗ ਨੂੰ ਵਾਚ ਕਰ ਜਿਹੜੇ ਕਰਦੇ ਆ, ਹਰ ਚੈਨਲ ਨੂੰ ਹਾਈਪ ਵੀ ਕਰ ਦਿਆ ਕਰੋ। So please, thank you watching to my vlog. ਅਗਲਾ ਵਲੌਗ ਲੈ ਕੇ ਫਿਰ ਮਿਲਾਂਗੇ, ਤਦ ਤੱਕ ਲਈ ਬਾਏ ਬਾਏ।